ਸਾਹਿਬ ਤੋਂ ਕਾਂਗਰਸ ਪਾਰਟੀ ਦੀ ਜਿਹੜੀ ਉਮੀਦਵਾਰ ਹੈ, ਉਹ ਸਾਡੀ ਲੜਕੀ ਪੜ੍ਹੀ ਲਿਖੀ ਦਲਜੀਤ ਕੌਰ ਹੈ। ਦੂਜਾ ਉਮੀਦਵਾਰ ਦੜੋਲੀ ਹੇਠਲੀ ਜ਼ੋਨ ਹੈ, ਉੱਥੋਂ ਸਾਡਾ ਉਮੀਦਵਾਰ ਹੈਗਾ ਵਿਨੋਦ ਸ਼ਰਮਾ। ਠੀਕ ਹੈ ਜੀ। ਤੀਜਾ ਜ਼ੋਨ ਹੈਗਾ ਸਾਡਾ ਕੋਟਲਾ, ਕੋਟਲੇ ਤੋਂ ਸਾਡੀ ਲੜਕੀ ਹੈ, ਆ ਜਾ ਬਈ, ਚੌਧਰੀ ਪਹੂ ਲਾਲ ਹੋਣੀ ਸਾਡੇ ਬੜੇ ਸੀਨੀਅਰ ਲੀਡਰ ਹੈ, ਚੰਗਰ ਦੇ ਵੱਡੇ ਲੀਡਰ ਹੈ, ਕਿਉਂਕਿ ਜ਼ੋਨ ਉਹ ਲੇਡੀ ਵਾਸਤੇ ਹੈ। ਸੋ ਇਹਨਾਂ ਦੀ ਭਰਜਾਈ ਲੜੇਗੀ। ਕਿਆ ਨਾਮ ਕੁੜੀ ਦਾ? ਊਸ਼ਾ ਦੇਵੀ, ਸਾਬਕਾ ਸਰਪੰਚ ਲਖੇੜ ਪਿੰਡ। ਠੀਕ ਹੈ। ਤੇ ਚੌਥਾ ਜਿਹੜਾ ਹੈਗਾ ਉਮੀਦਵਾਰ ਭਰਤਗੜ੍ਹ ਤੋਂ, ਉਹ ਹੈਗੀ ਸਾਡੀ ਪ੍ਰੀਤੀ ਸ਼ਰਮਾ। ਬ੍ਰਹਮਪੁਰ ਵਾਲੇ ਕਾਹਲੇ ਹੈ, ਇਹ ਕਹਿੰਦੇ ਸਾਡਾ ਤਾਂ ਕਰਦੇ, ਸਾਰੇ ਹੀ ਆਏ ਹੋਏ ਆ। ਤੇ ਆ ਲਓ ਜੀ, ਬ੍ਰਹਮਪੁਰ। ਕੀ ਨਾਮ ਬਈ?
ਜਿੰਨੇ ਹੈਗੇ ਉਨੇ ਕਰ ਦੋ ਨਾ ਫਿਰ।
ਬ੍ਰਹਮਪੁਰ ਤੋਂ ਸੁਰਿੰਦਰਪਾਲ ਪੰਚ, ਬ੍ਰਹਮਪੁਰ ਜ਼ੋਨ ਤੋਂ, ਇਹ ਵੀ ਅਸੀਂ ਬੋਹਣੀ ਕਰਤੀ। ਆ ਝਿੰਜੜੀ ਜ਼ੋਨ ਹੈ ਸਾਡਾ, ਊਸ਼ਾ ਰਾਣੀ ਇਹਨਾਂ ਦੀ ਧਰਮ ਪਤਨੀ ਹੈ ਝਿੰਜੜੀ ਤੋਂ। ਨੰਬਰ 1 ਪਵਨ ਕੁਮਾਰ ਲੰਬੜਦਾਰ ਹੈ ਸਾਡਾ ਐਸਸੀ ਜ਼ੋਨ। ਆਹ ਦੇਖੋ ਚੌਧਰੀ ਨੰਦ ਗੋਪਾਲ, ਇਹ ਸਮਰਾਲਾ ਜ਼ੋਨ ਤੋਂ ਹੈ ਸਾਡਾ ਉਮੀਦਵਾਰ। ਬਸਵਾਲ 100% ਜਿੱਤੀ ਵੀ ਹੈ ਸਾਡੀ, ਇਹ ਪੁਰਾਣੀ ਲੀਡਰ ਹੈ ਸਾਡੀ ਭੋਲਾ।
ਸਭ ਤੋਂ ਵੱਧ ਲੀਡ ਨਾਲ ਜਿਤਾਉਂਗੇ।
ਸਭ ਤੋਂ ਵੱਧ ਲੀਡ ਨਾਲ ਜਿੱਤੇਗੀ ਇਹ। ਪੁਰਾਣੀ ਸਰਪੰਚ ਹੈ, ਬਹੁਤ ਪੁਰਾਣੀ ਲੀਡਰ ਹੈ ਸਾਡੀ। ਚਲੋ। ਮਾਨਪੁਰ ਤੋਂ ਆ ਗਈ ਸਾਕਸ਼ੀ ਕੌਸ਼ਲ। ਠੀਕ ਹੈ, ਚਲੋ।